ਅਸੀਂ ਪਹਿਲਾਂ ਵੀ ਆਫ ਕੈਮਰਾ ਬੀਬੀ ਦੇ ਨਾਲ ਗੱਲਬਾਤ ਕੀਤੀ ਹੈ। ਬੀਬੀ ਬਹੁਤ ਵਧੀਆ ਤਰੀਕੇ ਗੱਲ ਕਰ ਰਹੀ ਸੀ।
ਅਸੀਂ ਦੋਵੇਂ ਜਦੋਂ ਗਏ ਆ ਤੇ ਦੇਖਿਆ ਇਹਨਾਂ ਨੂੰ, ਇਹ ਬਿਲਕੁਲ ਨਗਨ ਅਵਸਥਾ ਦੇ ਵਿੱਚ ਸੀ, ਸਿਰਫ ਕੰਬਲ ਲਪੇਟਿਆ ਹੋਇਆ ਸੀ ਤੇ ਆਪਣਾ ਕੰਬਲ ਛੱਡ ਨਹੀਂ ਰਹੇ ਸੀਗੇ। ਨਹੀਂ, ਕੱਪੜੇ ਨਹੀਂ ਸੀਗੇ। ਜਦੋਂ ਮਤਲਬ ਉਹ ਹਾਲਤ ਦੇਖੀ, ਮਤਲਬ ਮੈਂ ਖੁਦ ਇਮੋਸ਼ਨਲ ਹੋ ਗਈ।
ਕੱਪੜੇ ਨਹੀਂ ਪਾਏ ਤੁਸੀਂ?
ਮੇਰੀ ਚੰਬੀ ਗੋਲੀ ਪੁੱਤ ਬਨ ਪ੍ਰਸਾਦ।
ਹਾਏ, ਮੈਂ ਮਰ ਜਾ। ਤੁਹਾਡੇ ਕੱਪੜੇ, ਤੁਸੀਂ ਕਿੱਥੇ ਦੇ ਆ?
ਕੀ ਹੈ?
ਕੱਪੜੇ ਨਹੀਂ ਪਾਏ ਹੈਗੇ।
ਤੇ ਮਤਲਬ ਇਹਨਾਂ ਨੂੰ ਫਿਰ ਮੈਂ ਕੱਪੜੇ ਵਗੈਰਾ ਲੈ ਕੇ ਆਂਦੇ ਹਨਾ, ਕਿਉਂਕਿ ਹੁਣ ਪਾਣੇ ਤਾਂ ਸੀ ਨਾ, ਤੇ ਕੱਪੜੇ ਲੈ ਕੇ ਆਂਦੇ, ਇਸ਼ਨਾਨ ਕਰਵਾਇਆ। ਜਦੋਂ ਇਸ਼ਨਾਨ ਕਰਵਾਉਣ ਵੀ ਗਏ ਤੇ ਇਹਨਾਂ ਦੇ ਅੰਦਰ ਇੰਨਾ ਜ਼ਿਆਦਾ ਡਰ ਸੀ, ਇਹ ਆਪਣੇ ਕੱਪੜੇ ਨਹੀਂ ਉਤਾਰ ਰਹੇ ਸੀਗੇ।
ਤੁਹਾਨੂੰ ਮੈਂ ਨਵਾਉਣਾ, ਤੁਹਾਨੂੰ ਮੈਂ ਨਵਾਉਣਾ ਆ, ਨਵਾਉਣਾ ਆ ਤੁਹਾਨੂੰ।
ਉਸ ਤੋਂ ਬਾਅਦ ਫਿਰ ਜਿੱਦਾਂ ਮਤਲਬ ਇਸ਼ਨਾਨ ਕਰਵਾਉਣ ਗਏ, ਜਦੋਂ ਇਹਨਾਂ ਨੂੰ ਇਸ਼ਨਾਨ ਕਰਵਾਇਆ, ਇਹਨਾਂ ਦੇ ਵਾਲ ਵੀ ਜਿਹੜੇ ਨਾ ਕੱਟੇ ਹੋਏ ਆ ਸਿਰ ਦੇ ਸਾਰੇ, ਔਰ ਕੁਝ ਦਾ ਮਤਲਬ ਸਿਰ ਦੇ ਵਿੱਚ ਇੱਦਾਂ ਮਹਿਸੂਸ ਹੁੰਦਾ ਸੀ ਕਿ ਸੱਟਾਂ ਲੱਗੀਆਂ ਹੋਈਆਂ। ਜਿੱਦਾਂ ਮੈਂ ਸਿਰ ਦੇ ਉੱਤੇ ਹੱਥ ਲਗਾਉਂਦੀ ਸੀ ਤਾਂ ਤਕਲੀਫ ਹੁੰਦੀ ਸੀਗੀ। ਬੈਕ ਤੇ ਵੀ ਇਹਨਾਂ ਦੇ ਨਾ ਜਿੱਦਾਂ ਮਾਰਕ ਸੀਗੇ। ਜਿੱਦਾਂ ਕੁਛ ਇਹਨਾਂ ਦੀ ਸਿਚੁਏਸ਼ਨ ਇੱਦਾਂ ਦੀ ਬਣ ਗਈ ਆ ਕਿ ਇਹ ਮਤਲਬ ਮੈਂਟਲੀ ਟੌਰਚਰ ਹੋਏ ਜ਼ਿਆਦਾ। ਹੁਣ ਜਿੱਦਾਂ ਜਿੱਦਾਂ ਅਸੀਂ ਇਹਨਾਂ ਦੀ ਕੇਅਰ ਕਰ ਰਹੇ, ਇਹਨਾਂ ਨੂੰ ਯਾਦ ਆ ਰਿਹਾ, ਹਰ ਇੱਕ ਚੀਜ਼ ਯਾਦ ਆ ਰਹੀ ਹੈ।